dainiksavera T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਕਰਨ ਵਾਲੇ ਦੋਵੇਂ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸੋ ਇੱਕ ਵੱਡੀ ਖਬਰ ਇਸ ਸਮੇਂ ਦੀ, ਸਲਮਾਨ ਖਾਨ ਦੇ ਘਰ ਦੇ ਉੱਪਰ ਗੋਲੀਆਂ ਚਲਾਉਣ ਵਾਲੇ ਦੋਵੇਂ ਦੋਸ਼ੀ ਲਗਾਤਾਰ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਸੀ ਔਰ ਉਹਨਾਂ ਦੀ ਸੀਸੀਟੀਵੀ ਲਗਾਤਾਰ ਸਾਹਮਣੇ ਆ ਰਹੀਆਂ ਸੀ। ਕਦੇ ਉਹ ਅ, Mumbai ਦੇ ਏਅਰਪੋਰਟ ਤੇ ਦੇਖੇ ਜਾ ਰਹੇ ਸੀ, ਰੇਲਵੇ ਸਟੇਸ਼ਨ ਤੇ ਦੇਖੇ ਜਾ ਰਹੇ ਸੀ। ਸੋ ਤ- ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹ ਤਸਵੀਰਾਂ ਨੇ ਜਦੋਂ ਉਹਨਾਂ ਦੇ ਵੱਲੋਂ ਫਾਇਰਿੰਗ ਕਰਕੇ ਸਲਮਾਨ ਖਾਨ ਦੇ ਘਰ ਦੇ ਉੱਤੇ ਉਹਨਾਂ ਨੇ ਸਵੇਰੇ ਪੰਜ ਵਜੇ ਫਾਇਰਿੰਗ ਕੀਤੀ ਸੀ, ਜਦੋਂ ਦੀਆਂ ਇਹ ਤਸਵੀਰਾਂ ਨੇ। ਸੀਸੀਟੀਵੀ ਤੁਹਾਨੂੰ ਦਿਖਾ ਰਿਹਾ। ਹੁਣ ਉਹ ਤਸਵੀਰ ਦਿਖਾਉਂਦੇ ਹਾਂ ਜਿਸ ਦੇ ਵਿੱਚ ਇਹਨਾਂ ਇਹਨਾਂ ਦੋਵੇਂ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੋ ਕ੍ਰਾਈਮ ਬ੍ਰਾਂਚ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਵਾਲੇ ਇਹ ਦੋਵੇਂ ਦੋਸ਼ੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। Mumbai ਕ੍ਰਾਈਮ ਬ੍ਰਾਂਚ ਨੇ ਗੁਜਰਾਤ ਤੋਂ ਇਹਨਾਂ ਨੂੰ ਗੁਜਰਾਤ ਦੇ ਭੁਜ ਤੋਂ ਅਰੈਸਟ ਕੀਤਾ ਹੈ। ਸੋ ਦੱਸ ਦਈਏ ਕਿ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਵਾਲੇ ਦੋਵੇਂ ਆਰੋਪੀ Mumbai ਦੇ ਕਿਲਾ ਅਦਾਲਤ ਦੇ ਵਿੱਚ ਅੱਜ ਇਹਨਾਂ ਨੂੰ ਅ, ਭੇਜਿਆ ਗਿਆ ਸੀ, ਜਿੱਥੇ ਦਸ ਦਿਨ ਦੀ ਪੁਲਿਸ ਰਿਮਾਂਡ ਦੇ ਲਈ ਇਹਨਾਂ ਨੂੰ ਭੇਜ ਦਿੱਤਾ ਗਿਆ ਹੈ। ਦੋਵੇਂ ਆਰੋਪੀਆਂ ਨੂੰ Mumbai ਕ੍ਰਾਈਮ ਬ੍ਰਾਂਚ ਨੇ ਅ, ਸੋਮਵਾਰ ਦੇਰ ਰਾਤ ਗੁਜਰਾਤ ਦੇ ਭੁਜ ਤੋਂ ਅਰੈਸਟ ਕੀਤਾ ਹੈ ਅਤੇ ਅੱਜ ਇਹਨਾਂ ਨੂੰ ਅ, Mumbai ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਆਰੋਪੀਆਂ ਦੀ ਪਹਿਚਾਣ ਵਿੱਕੀ ਸਾਹਿਬ ਗੁਪਤਾ ਅਤੇ ਸਾਗਰ ਸ਼੍ਰੀ ਜੋਗਿੰਦਰਪਾਲ ਦੇ ਤੌਰ ਦੇ ਉੱਤੇ ਹੋਈ ਹੈ, ਜੋ ਬਿਹਾਰ ਦੇ ਰਹਿਣ ਵਾਲੇ ਨੇ। ਪੁਲਿਸ ਨੇ ਦੱਸਿਆ ਕਿ ਦੋਵੇਂ ਆਰੋਪੀਆਂ ਜਿਨ੍ਹਾਂ ਦੇ ਕੋਲ ਪਿਸਤੌਲ, ਜਿਸ ਪਿਸਤੌਲ ਦੇ ਨਾਲ ਇਹਨਾਂ ਨੇ ਫਾਇਰਿੰਗ ਕੀਤੀ ਸੀ, ਉਸ ਨੂੰ ਇਹਨਾਂ ਨੇ ਸੂਰਤ ਦੀ ਇੱਕ ਨਦੀ ਦੇ ਵਿੱਚ ਸਿੱਟ ਦਿੱਤਾ ਸੀ। ਇਹ ਦੋਵੇਂ ਸਲਮਾਨ ਖਾਨ ਦੇ ਬਾਂਦਰਾ ਸਥਿਤ ਅ, galaxyapartment ਦੇ ਸਾਹਮਣੇ ਚੌਦਾਂ ਅਪ੍ਰੈਲ ਨੂੰ ਸਵੇਰੇ ਪੰਜ ਵਜੇ ਇਹਨਾਂ ਨੇ ਗੋਲੀਆਂ ਚਲਾਈਆਂ ਸੀ, ਫਾਇਰਿੰਗ ਕੀਤੀ ਸੀ। ਪੰਜ ਰਾਉਂਡ ਫਾਇਰ ਕੀਤੇ ਗਏ ਸੀ। ਦੋ ਅ, ਸਲਮਾਨ ਖਾਨ ਦੇ ਘਰ ਦੀ ਬਾਲਕੋਨੀ ਦੇ ਵਿੱਚ ਲੱਗੇ ਸੀ ਔਰ ਤਿੰਨ ਰਾਉਂਡ ਇਹਨਾਂ ਨੇ ਨੀਚੇ ਫਾਇਰ ਕੀਤੇ ਸੀ। ਦੋਵੇਂ ਬਾਈਕ ਤੇ ਸਵਾਰ ਹੋ ਕੇ ਅ, ਗੋਲੀਆਂ ਚਲਾ ਕੇ ਫਰਾਰ ਹੋ ਗਏ ਸੀ। ਸੋ ਫਾਇਰਿੰਗ ਦੇ ਸਮੇਂ ਸਲਮਾਨ ਖਾਨ ਆਪਣੇ ਘਰ ਦੇ ਵਿੱਚ ਹੀ ਮੌਜੂਦ ਸੀ। ਘਟਨਾ ਤੋਂ ਬਾਅਦ ਸਲਮਾਨ ਖਾਨ ਦੇ ਘਰ ਦੇ ਬਾਹਰ ਸੁਰੱਖਿਆ ਜਿਹੜੀ ਸੀ ਉਹ ਵਧਾ ਦਿੱਤੀ ਗਈ ਸੀ। ਸੋ ਤੁਹਾਨੂੰ ਤਸਵੀਰਾਂ ਵੀ ਅਸੀਂ ਨਾਲ ਨਾਲ ਦਿਖਾ ਰਹੇ ਹਾਂ, ਹੋਰ ਤਸਵੀਰਾਂ ਵੀ ਦਿਖਾਉਂਦੇ ਹਾਂ, ਕਿਉਂਕਿ ਕੁਝ ਤਸਵੀਰਾਂ ਇਹਨਾਂ ਦੀਆਂ ਅ, ਰੇਲਵੇ ਸਟੇਸ਼ਨ ਤੋਂ ਸਾਹਮਣੇ ਆਈਆਂ ਸੀ, Mumbai ਦੇ ਰੇਲਵੇ ਸਟੇਸ਼ਨ ਤੋਂ ਜਦੋਂ ਇਹਨਾਂ ਨੇ ਗੋਲੀਆਂ ਚਲਾਈਆਂ, ਉਸ ਤੋਂ ਬਾਅਦ ਇਹ ਜਦੋਂ ਅ, ਫਰਾਰ ਹੋਏ ਨੇ, ਉਹ ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਜਿਹੜੀਆਂ ਤਸਵੀਰਾਂ ਅਸੀਂ dainiksavera ਦੇ ਮਾਧਿਅਮ ਦੇ ਨਾਲ ਤੁਹਾਡੇ ਅ, ਸਾਹਮਣੇ ਲਿਆਂਦੀਆਂ ਸੀ। ਔਰ ਸੀਸੀਟੀਵੀ ਫੁਟੇਜ ਵੀ ਸਲਮਾਨ ਖਾਨ ਦੇ ਘਰ ਦੇ ਬਾਹਰ ਦੀ ਜਿਹੜੀ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਸੀਸੀਟੀਵੀ, ਉਹ ਸੀਸੀਟੀਵੀ ਫੁਟੇਜ ਦੇ ਵਿੱਚ ਦੋਵੇਂ ਆਰੋਪੀਆਂ ਨੇ ਸਪੋਰਟਸ ਕੈਪ ਪਾਈ ਹੋਈ ਸੀ ਔਰ ਅ, ਬੈਗ ਟੰਗੇ ਹੋਏ ਸੀ ਮੋਢਿਆਂ ਦੇ ਉੱਪਰ। ਉਹ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਸੀ। ਹੁਣ ਫਿਰ ਤੋਂ ਤੁਹਾਨੂੰ ਉਹ ਤਸਵੀਰਾਂ ਦਿਖਾ ਰਹੇ ਹਾਂ dainiksavera ਦੇ ਉੱਪਰ। ਤੁਹਾਨੂੰ ਇਹ ਅਸੀਂ ਜਦੋਂ ਉਹ ਤਸਵੀਰਾਂ ਸਾਹਮਣੇ ਆਈਆਂ ਸੀ ਸੀਸੀਟੀਵੀ ਫੁਟੇਜ ਦੇ ਮਾਧਿਅਮ ਦੇ ਨਾਲ, ਉਹ ਤਸਵੀਰਾਂ ਦਿਖਾਈਆਂ ਸੀ ਕਿ ਕਿਸ ਤਰੀਕੇ ਦੇ ਨਾਲ ਦੋਵੇਂ ਦੋਸ਼ੀ ਫਾਇਰਿੰਗ ਕਰਨ ਤੋਂ ਬਾਅਦ ਮੁੰਬ- ਅ, Mumbai ਦੇ ਰੇਲਵੇ ਸਟੇਸ਼ਨ ਦੇ ਉੱਪਰ ਦੇਖੇ ਗਏ ਸੀ ਔਰ ਇੱਕ ਦੇ ਜੈਕਟ ਪਾਈ ਹੋਈ ਹੈ, ਦੂਸਰੇ ਦੇ ਰੈੱਡ ਕਲਰ ਦੀ ਟੀ-ਸ਼ਰਟ ਪਾਈ ਹੋਈ ਹੈ। ਇਹ ਤਸਵੀਰ ਉਦੋਂ ਸਾਹਮਣੇ ਆਈ ਸੀ ਔਰ ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੀ ਬਾਈਕ ਜਿਹੜੀ, ਜਿਸ ਬਾਈਕ ਦੇ ਉੱਪਰ ਇਹਨਾਂ ਨੇ ਆ ਕੇ ਫਾਇਰਿੰਗ ਕੀਤੀ ਸੀ, ਉਹ ਬਾਈਕ ਤਾਂ ਜ਼ਬਤ ਕਰ ਲਈ ਸੀ, ਪਰ ਪੁਲਿਸ ਦੇ ਵੱਲੋਂ ਲਗਾਤਾਰ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਸੋ ਦੇਰ ਰਾਤ ਇਹ ਦੋਵਾਂ ਨੂੰ ਗੁਜਰਾਤ ਦੇ ਭੁਜ ਤੋਂ ਅਰੈਸਟ ਕਰ ਲਿਆ ਗਿਆ ਹੈ। ਸੋ ਹੁਣ ਪੁਲਿਸ ਇਸ ਦੇ ਉੱਪਰ ਪੁਲਿਸ ਨੂੰ ਦਸ ਦਿਨ ਦਾ ਰਿਮਾਂਡ ਵੀ ਮਿਲ ਗਿਆ। ਕ੍ਰਾਈਮ ਬ੍ਰਾਂਚ ਨੇ ਇਹਨਾਂ ਨੂੰ ਅਰੈਸਟ ਕੀਤਾ ਹੈ, ਗ੍ਰਿਫਤਾਰ ਕੀਤਾ ਹੈ। ਸੋ ਹੁਣ ਇਹਨਾਂ ਤੋਂ ਪੁਲਿਸ ਦੇ ਵੱਲੋਂ ਇਹ ਪਤਾ ਲਗਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਇਹਨਾਂ ਦੇ ਸਿੱਧੇ ਸੰਪਰਕ ਕਿਹਨਾਂ ਨਾਲ ਨੇ ਔਰ ਕਿਹਨਾਂ ਕਿਹਨਾਂ ਲੋਕਾਂ ਨੇ ਰੇਕੀ ਕਰਨ ਦੇ ਵਿੱਚ ਜਾਂ ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਕਰਨ ਦੇ ਵਿੱਚ ਇਹਨਾਂ ਲੋਕਾਂ ਦੀ ਮਦਦ ਕੀਤੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।